ਦੋਸਤੋ, ਗੱਲ ਕਰਾਂਗੇ ਅੱਜ ਘਰੇਲੂ ਬਗੀਚੀ ਦੀ। ਘਰੇਲੂ ਬਗੀਚੀ ਵਿੱਚ ਭਿੰਡੀ ਤੋਰੀ ਦੀ ਫਸਲ ਪੂਰੇ ਜ਼ੋਰਾਂ ਤੇ ਹੈ। ਇੱਕ ਪਾਸੇ ਬਰਸਾਤੀ ਮੌਸਮ ਤੇ ਦੂਸਰੇ ਪਾਸੇ ਇਹ ਲਾਲ ਕਾਲਾ ਭੂੰਡ, ਇਹ ਭਿੰਡੀ ਦੀ ਫਸਲ ਨੂੰ ਉਜਾੜੀ ਜਾ ਰਿਹਾ ਹੈ, ਭਿੰਡੀ ਦੇ ਫੁੱਲਾਂ ਨੂੰ ਖਾਈ ਜਾ ਰਿਹਾ ਹੈ। ਹੋਰਾਂ ਫੁੱਲਾਂ ਨੂੰ, ਜਿਵੇਂ ਬੈਂਗਣ ਦੇ ਫੁੱਲ ਹੈ, ਉਹਨਾਂ ਨੂੰ ਵੀ ਇਹ ਖਾ ਰਿਹਾ। ਇੱਥੋਂ ਤੱਕ ਇਸ ਵਾਰ ਅਮਰੂਦਾਂ ਦੇ ਫਲ ਨੂੰ, ਖਾਸ ਕਰਕੇ ਪੱਕੇ ਅਮਰੂਦ ਨੂੰ ਵੀ ਇਹ ਖਾ ਰਿਹਾ। ਹੁਣ ਜਿਹੜੇ ਮੇਰੇ ਦੋਸਤ ਭਿੰਡੀ ਦੀ ਫਸਲ ਦੇ ਉੱਤੇ ਕੋਈ ਵੀ ਕੀਟਨਾਸ਼ਕ ਇਹਨਾਂ ਭੂੰਡਾਂ ਨੂੰ ਇਹਨਾਂ ਦੀ ਰੋਕਥਾਮ ਲਈ ਨਹੀਂ ਛਿੜਕਣਾ ਚਾਹੁੰਦਾ, ਉਹਨਾਂ ਨੂੰ ਇਹ ਮੇਰੀ ਸਲਾਹ ਹੈ, ਕਿਉਂਕਿ ਘਰੇਲੂ ਬਗੀਚੀ ਦੇ ਵਿੱਚ ਛੋਟੇ ਛੋਟੇ ਭਿੰਡੀਆਂ ਦੇ ਕਿਆਰੇ ਹੈ, ਉਹਨਾਂ ਕਿਆਰਿਆਂ ਨੂੰ ਦਵਾਈ ਛਿੜਕ ਕੇ ਵੀ ਤਾਂ ਕਿਹੜੀ ਛਿੜਕੇ, ਕਿਉਂਕਿ ਵੱਡੀ ਪੈਕਿੰਗ ਲੈਣੀ ਪੈਂਦੀ ਹੈ। ਤੇ ਜ਼ਿਆਦਾਤਰ ਜਿਹੜੇ ਜੈਵਿਕ ਖੇਤੀ ਕਰਦੇ ਨੇ ਦੋਸਤ, ਉਹਨਾਂ ਲਈ ਇਹ ਤਰੀਕਾ ਹੈ ਕਿ ਉਹਨਾਂ ਨੂੰ ਦਵਾਈ ਤੋਂ ਬਗੈਰ ਇਹ ਭੂੰਡਾਂ ਨੂੰ ਕਿਵੇਂ ਕਾਬੂ ਕੀਤਾ ਜਾਵੇ। ਇਹ ਵੀਡੀਓ ਦਾ ਮੁੱਖ ਕਾਰਨ ਹੈ। ਇਹਦੇ ਵਾਸਤੇ ਇਹ ਮੈਂ ਲਗਾਤਾਰ 2-3 ਸਾਲ ਤੋਂ ਇਹ ਤਰੀਕਾ ਅਪਣਾਇਆ ਹੋਇਆ ਕਿ ਇਹ ਭਾਵੇਂ ਕਿ ਭੂੰਡ ਜਦੋਂ ਤੁਸੀਂ ਘਰੇਲੂ ਬਗੀਚੇ ਵਿੱਚ ਜਾਂਦੇ ਹੋ, ਆਹ ਮੈਂ ਤੁਹਾਨੂੰ ਦਿਖਾ ਰਿਹਾ ਕਿਵੇਂ ਇਹਨਾਂ ਭੂੰਡਾਂ ਨੂੰ ਫੜ ਕੇ ਇਸ ਲਿਫਾਫੇ ਦੇ ਵਿੱਚ ਕਾਬੂ ਕੀਤਾ। ਹੱਥਾਂ ਦੇ ਉੱਤੇ ਦਸਤਾਨਾ ਪਾ ਲਓ ਤੇ ਜਦੋਂ ਇਹ ਭਿੰਡੀ ਦੇ ਫੁੱਲ ਦੇ ਵਿੱਚ ਇਹ ਬੈਠਾ ਹੋਵੇ ਭੂੰਡ, ਤੇ ਇਹਨੂੰ ਫੜ ਕੇ ਇਸ ਲਿਫਾਫੇ ਦੇ ਵਿੱਚ ਪਾਈ ਚਲੋ। ਤੇ ਲਿਫਾਫੇ ਵਿੱਚ ਪਾ ਕੇ ਆ ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਤਿਆਰ ਕੀਤੀ ਹੈ, ਤੇ ਦੂਰ ਕਿਤੇ ਜਾ ਕੇ ਇਹਨਾਂ ਭੂੰਡਾਂ ਨੂੰ ਲਿਫਾਫੇ ਦੇ ਵਿੱਚੋਂ ਬਾਹਰ ਛੱਡ ਦਿਓ, ਕਿਉਂਕਿ ਇਹ ਆਪਾਂ ਅਗਰ ਚਾਹੀਏ ਵੀ ਇਹਨਾਂ ਨੂੰ ਮਾਰਨਾ ਵੀ ਨਹੀਂ, ਪਰ ਇਹਨਾਂ ਨੂੰ ਆਪਣੀ ਫਸਲ ਜਿਹੜੀ ਆ ਉਹਦਾ ਨੁਕਸਾਨ ਹੋ ਰਿਹਾ, ਉਹ ਤੋਂ ਬਚਾਉਣ ਲਈ ਇਹ ਭੂੰਡ ਬੜੇ ਆਸਾਨੀ ਨਾਲ ਫੜ ਕੇ ਲਿਫਾਫੇ ਦੇ ਵਿੱਚ ਪਾਏ ਜਾ ਸਕਦੇ ਆ। ਇਸੇ ਤਰ੍ਹਾਂ ਅਸੀਂ ਜਿਹੜਾ ਆ ਲਗਾਤਾਰ ਇਹਨਾਂ ਭੂੰਡਾਂ ਨੂੰ ਹੱਥ ਨਾਲ ਫੜ ਕੇ ਤੇ ਲਿਫਾਫੇ ਵਿੱਚ ਪਾਈ ਜਾਂਦੇ ਆ, ਤੇ ਲਿਫਾਫਾ ਉੱਤੋਂ ਮੂੰਹ ਨਾਲ ਲਿਫਾਫੇ ਦਾ ਮੂੰਹ ਜਿਹੜਾ ਘੁੱਟ ਲਈਦਾ ਤੇ ਲਗਾਤਾਰ ਇਹ ਇੰਨੇ ਭੂੰਡ ਜਿਹੜੇ ਫੜ ਕੇ ਲਿਫਾਫੇ ਵਿੱਚ ਪਾ ਕੇ ਤੇ ਦੂਰ ਛੱਡ ਆਈਦੇ ਆ, ਤੇ ਇਹਦੇ ਨਾਲ ਤੁਹਾਡੀ ਭਿੰਡੀ ਦੀ ਫਸਲ ਦਾ ਨੁਕਸਾਨ ਹੋਣੋਂ ਬਚ ਜਾਂਦਾ ਹੈ। ਲਗਾਤਾਰ ਇਹਨਾਂ ਭੂੰਡਾਂ ਨੂੰ ਫੜ ਕੇ ਇਸੇ ਤਰ੍ਹਾਂ ਦੂਰ ਦੁਰਾਡੇ ਛੱਡ ਆਓ। ਇਹ ਹੌਲੀ ਹੌਲੀ ਤੁਸੀਂ ਇਹਨਾਂ ਤੇ ਕਾਬੂ ਪਾ ਲਓਗੇ, ਆਪਣੀ ਬਗੀਚੀ ਦੇ ਵਿੱਚੋਂ ਇਹਨਾਂ ਭੂੰਡਾਂ ਨੂੰ ਖਤਮ ਕਰ ਦਿਓਗੇ। ਅਗਰ ਤੁਹਾਨੂੰ ਇਹ ਤਰੀਕਾ ਚੰਗਾ ਲੱਗਾ ਤਾਂ ਇਹ ਤਰੀਕਾ ਵਰਤ ਕੇ ਤੁਸੀਂ ਆਪਣੀ ਸਬਜ਼ੀ ਨੂੰ ਜਿਹੜਾ ਆ, ਖਾਸ ਕਰਕੇ ਭਿੰਡੀ ਦੀ ਜਿਹੜੀ ਹੈ, ਉਹਦਾ ਝਾੜ ਲਗਾਤਾਰ ਲੈਂਦੇ ਰਹੋਗੇ। ਅਗਰ ਤੁਸੀਂ ਅਜਿਹਾ ਨਾ ਕਰ ਸਕੇ ਤਾਂ ਇਹ ਜਿਹੜੇ ਭੂੰਡ ਹੈ, ਇਹ ਜ਼ਰੂਰ ਤੁਹਾਡੀ ਫਸਲ ਨੂੰ ਖਤਮ ਕਰ ਦੇਣਗੇ। ਦੋਸਤੋ, ਅਗਰ ਤਰੀਕਾ ਤੁਹਾਨੂੰ ਚੰਗਾ ਲੱਗਾ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਹੋਰਾਂ ਦੋਸਤਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਜਿਹੜੇ ਇਸ ਭੂੰਡ ਤੋਂ ਪੀੜਤ ਹੈ। ਭਾਵੇਂ ਕਿ ਇਹ ਭੂੰਡ ਤੋਂ ਜਦੋਂ ਅਸੀਂ ਆਪਣੀ ਬਗੀਚੀ ਵਿੱਚ ਵੜਦੇ ਹਾਂ ਤਾਂ ਇਹ ਤੇਜ਼ ਤਰਾਰ ਹਮਲਾ ਕਰਦਾ ਹੈ, ਸਿਰ ਦੇ ਉੱਤੇ ਮੰਡਰਾਉਂਦਾ, ਇਵੇਂ ਲੱਗਦਾ ਜਿਵੇਂ ਕਿ ਬਹੁਤ ਹਮਲਾਵਰ ਹੋਵੇ, ਪਰ ਜਦੋਂ ਅਸੀਂ ਇਹਨੂੰ ਫੁੱਲ ਦੇ ਉੱਤੇ ਬੈਠੇ ਨੂੰ ਫੜਦੇ ਹਾਂ, ਬੜੀ ਆਸਾਨੀ ਨਾਲ ਫੜ ਹੋ ਜਾਂਦਾ ਹੈ। ਤੇ ਇਹ ਸੀ ਤੁਹਾਡੇ ਲਈ ਇਹ ਜਾਣਕਾਰੀ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।